ਐਵੇਂ ਫਿਕਰ ਨਾ ਕਰਿਆ ਕਰੋ। ਜੋ ਪਰਮਾਤਮਾ ਨੇ ਮੱਥੇ ਦੀਆਂ ਲਕੀਰਾਂ ਤੇ ਲਿਖਤਾ, ਜੋ ਤੁਹਾਡੇ ਨਸੀਬਾਂ 'ਚ ਉਸ ਮਾਲਕ ਨੇ ਲਿਖਤਾ, ਉਹ ਤੁਹਾਡੇ ਹੱਥੋਂ ਕੋਈ ਨਹੀਂ ਖੋਹ ਸਕਦਾ। ਸੋ ਜੋ ਤੁਹਾਡੇ ਲਈ ਉਹਨੇ ਲਿਖਿਆ, ਉਹ ਤੁਹਾਨੂੰ ਮਿਲ ਕੇ ਹੀ ਰਹਿਣਾ। ਜ਼ਿਆਦਾ ਫਿਕਰ ਨਾ ਕਰਿਆ ਕਰੋ, ਕਿਸੇ ਪਿੱਛੇ ਭੱਜਣ ਦੀ ਲੋੜ ਨਹੀਂ ਗੀ। ਜਦੋਂ ਤੁਹਾਡਾ ਵਕਤ ਆਣਾ, ਉਦੋਂ ਕੋਈ ਰੋਕ ਨਹੀਂ ਸਕਦਾ ਇੱਥੇ। ਕੁਛ ਨਹੀਂ ਹੋਇਆ ਅਜੇ, ਜ਼ਿੰਦਗੀ ਬਹੁਤ ਪਈ ਹੈ। ਉਸ ਮਾਲਕ ਨੇ ਬਹੁਤ ਕੁਝ ਲਿਖਿਆ ਹੈ ਤੁਹਾਡੇ ਲਈ, ਜੋ ਤੁਹਾਨੂੰ ਮਿਲ ਕੇ ਰਹਿਣਾ। ਦੁਨੀਆ ਦੀਆਂ ਸਾਰੀਆਂ ਸ਼ਕਤੀਆਂ ਵੀ ਇੱਕ ਪਾਸੇ ਹੋ ਜਾਣ ਨਾ, ਜੇ ਮਾਲਕ ਨੇ ਤੁਹਾਡੇ ਲਈ ਇੱਕ ਵੱਡੀ ਜਗ੍ਹਾ ਸੋਚੀ ਹੋਈ ਹੈ ਤੇ ਉਹ ਤੁਹਾਨੂੰ ਮਿਲ ਕੇ ਰਹਿਣੀ ਹੈ। ਤੁਸੀਂ ਤਾਂ ਐਵੇਂ ਘਬਰਾ ਜਾਂਦੇ ਹੋ, ਬਸ ਉਹਦਾ ਨਾਮ ਲੈ ਕੇ ਅੱਗੇ ਵਧਦੇ ਰਹੋ, ਆਪਣੇ ਆਪ ਹੀ ਰਸਤੇ ਖੁੱਲਦੇ ਜਾਣੇ ਦੇਖਣਾ। ਜਿਹੜੇ ਰਸਤੇ ਤੁਹਾਨੂੰ ਲੱਗਦਾ ਨਾ ਅੱਜ ਬੰਦ ਹੋ ਗਏ ਕਿ ਸਾਰਿਆਂ ਨੇ ਮੇਰੇ ਵਾਸਤੇ ਰਸਤੇ ਬੰਦ ਕਰਤੇ, ਉਹ ਜਦੋਂ ਉਹਦੀ ਕਿਰਪਾ ਹੋਣੀ ਹੈ ਨਾ, ਉਹਨੇ ਸੁੱਖਾਂ ਦੇ ਐਸੇ ਰਸਤੇ ਖੋਲ੍ਹ ਦੇਣੇ ਤੁਹਾਡੇ ਲਈ ਜਿਹੜੇ ਇੱਥੇ ਸੋਚੇ ਨਹੀਂ ਹੋਣੇ ਕਿਸੇ ਨੇ।